ਹਾਂ, ਬਿਲਕੁਲ, ਅੱਜ ਨਿਫਾ ਸੰਸਥਾ ਵੱਲੋਂ ਜੋ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਬਹੁਤ ਬਹੁਤ ਸ਼ਲਾਘਾਯੋਗ ਕਦਮ ਹੈ। ਔਰ ਖਾਸ ਤੌਰ 'ਤੇ ਇਹਦੇ 'ਚ ਦੱਸਣਯੋਗ ਇਹ ਹੈ ਕਿ ਵੀ ਸਾਰਾ ਯੂਥ ਰਲ ਕੇ ਇੰਨਾ ਵਧੀਆ ਉਪਰਾਲਾ ਕਰ ਰਿਹਾ ਤੇ ਜ਼ਰੂਰ ਚਾਹਾਂਗੇ ਕਿ ਅਜਿਹੇ ਜਿਹੜੇ ਚੰਗੇ ਕਾਰਜ ਨੇ, ਉਹ ਸਮਾਜ ਦੇ ਵਿੱਚ ਹੁੰਦੇ ਰਹਿਣ, ਤਾਂ ਕਿ ਰਲ ਮਿਲ ਕੇ ਅਸੀਂ ਮਨੁੱਖਤਾ ਦੀ ਸੇਵਾ ਵਾਸਤੇ ਇਸੇ ਤਰੀਕੇ ਕੰਮ ਕਰਦੇ ਰਹੀਏ। ਔਰ ਕੋਈ ਵੀ ਜ਼ਰੂਰਤਮੰਦ, ਬਹੁਤ ਵਾਰੀ ਦੇਖਦੇ ਹਾਂ ਕਿ ਕਈ ਵਾਰੀ ਖੂਨ ਦੀ ਕਮੀ ਦੇ ਕਰਕੇ ਜਾਂ ਬਲੱਡ ਯੂਨਿਟਸ ਜਾਂ ਪਾਰਟੀਕੂਲਰਲੀ ਬਲੱਡ ਗਰੁੱਪ ਨਹੀਂ ਅਵੇਲੇਬਲ ਹੋ ਪਾਉਂਦਾ, ਤਾਂ ਕਈ ਜਾਨਾਂ ਚਲੀਆਂ ਜਾਂਦੀਆਂ ਨੇ। ਸੋ ਅਜਿਹੇ ਹਾਦਸੇ ਨਾ ਹੋ ਪਾਉਣ, ਉਹਦੇ ਕਰਕੇ ਮੈਂ ਚਾਹਾਂਗੀ ਵੀ ਅਜਿਹੇ ਜਿਹੜੇ ਉਪਰਾਲੇ ਨੇ, ਉਹ ਯੂਥ ਕਰਦਾ ਰਹੇ। ਔਰ ਦੂਸਰਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਵੀ ਅਜਿਹੇ ਕੈਂਪਸ ਦੇ ਨਾਲ ਯੂਥ ਨੂੰ ਮੋਟੀਵੇਟ ਕੀਤਾ ਜਾਂਦਾ ਹੈਲਦੀ ਰਹਿਣ ਵਾਸਤੇ, ਤਾਂ ਉਹ ਹੈਲਦੀ ਉਹ ਤਦੇ ਰਹਿਣਗੇ ਜਦੋਂ ਉਹ ਨਸ਼ਿਆਂ ਤੋਂ ਜਾਂ ਕੁਰੀਤੀਆਂ ਤੋਂ ਦੂਰ ਰਹਿਣਗੇ। ਸੋ ਦੂਹਰਾ ਅਸੀਂ ਕਹਿ ਸਕਦੇ ਹਾਂ ਬੈਨੀਫਿਟ ਇਸ ਚੀਜ਼ ਦਾ ਮਿਲਦਾ ਆ। ਔਰ ਇਸ ਲਾਭ ਵਾਸਤੇ ਮੈਂ ਚਾਹਾਂਗੀ ਕਿ ਵੱਧ ਤੋਂ ਵੱਧ ਹੋਰ ਜਿੱਥੇ ਤੱਕ ਵੀ ਇਹ ਸੁਨੇਹਾ ਪਹੁੰਚ ਸਕੇ, ਉੱਥੇ ਤੱਕ ਵੀ ਯੂਥ ਇਸ ਅਜਿਹੇ ਚੰਗੇ ਕਾਰਜਾਂ ਦੇ ਵਿੱਚ ਆ ਕੇ ਆਪਣਾ ਅਹਿਮ ਜਿਹੜਾ ਰੋਲ ਹੈ, ਉਹ ਅਦਾ ਕਰੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਫਾ ਦੇ ਸਮੁੱਚੇ ਸਾਥੀਆਂ ਨੇ ਰਲ ਕੇ ਇੱਕ ਬਹੁਤ ਹੀ ਵਧੀਆ ਉਪਰਾਲਾ ਅੱਜ ਦੇ ਦਿਨ ਤੇ ਕੀਤਾ ਹੈ। ਇਹ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇੱਕ ਪਾਸੇ ਨੌਜਵਾਨ ਮਾੜੇ ਇੱਕ ਪਾਸੇ ਜਾ ਰਹੇ ਹਨ ਔਰ ਇਹਨਾਂ ਨੇ ਰੁਖ ਮੋੜ ਕੇ ਚੰਗੇ ਕਰਮ ਕਰਨ ਲਈ ਵੀ ਇਹਨਾਂ ਨੂੰ ਪਰਮਾਤਮਾ ਨੇ ਸੇਵਾ ਲਾਈ ਹੈ। ਇਹ ਖੂਨਦਾਨ ਕੈਂਪ ਲਾ ਕੇ ਨੌਜਵਾਨਾਂ ਨੂੰ ਇਸ ਪਾਸੇ ਮੋੜਨ ਲਈ, ਲੋਕਾਂ ਦੀਆਂ ਜਾਨਾਂ ਬਚਾਉਣ ਲਈ ਖੂਨਦਾਨ ਡੋਨੇਟ ਕਰ ਰਹੇ ਹਨ। ਅੱਜ ਦੇ ਦਿਨ ਤੇ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਤੇ ਆਉਣ ਵਾਲੇ ਸਮੇਂ 'ਚ ਵੀ ਪਰਮਾਤਮਾ ਚਰਨਾਂ 'ਚ ਅਰਦਾਸ ਕਰਾਂਗਾ, ਇਹ ਨੌਜਵਾਨਾਂ ਨੂੰ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਦੇਸ਼ ਕੌਮ ਦੀ ਔਰ ਲੋਕਾਂ ਦੀਆਂ ਸੇਵਾ 'ਚ ਹਾਜ਼ਰ ਰਹਿਣ, ਤਤਪਰ ਰਹਿਣ। ਆਪਣੇ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਆਰਗੇਨਾਈਜੇਸ਼ਨ ਦਾ ਨਾਮ ਹੈ ਜੀ ਨਿਫਾ, National Integrated Forum of Artist and Activists। ਸਾਡੀ ਸੰਸਥਾ ਨੂੰ 25 ਸਾਲ ਹੋ ਗਏ ਨੇ। ਜਿਹੜੇ ਫਾਊਂਡਰ ਨੇ, ਉਹ ਨੇ ਪ੍ਰਿਤਪਾਲ ਸਿੰਘ ਪੰਨੂ ਜੀ ਕਰਨਾਲ ਤੋਂ, ਜਿਹੜੇ ਪੰਜਾਬ ਸਰਪ੍ਰਸਤ ਨੇ, ਸਰਬਪ੍ਰੀਤ ਸਿੰਘ ਪੰਜਾਬ ਵਿਧਾਨ ਸਭਾ ਤੋਂ ਨੇ, ਔਰ ਮੈਨੂੰ ਜਿਹੜਾ ਪੰਜਾਬ ਦੀ ਪ੍ਰਧਾਨਗੀ ਇਹਨਾਂ ਨੇ ਦਿੱਤੀ ਹੋਈ ਹੈ ਜੀ ਸਚਪ੍ਰੀਤ ਸਿੰਘ। ਔਰ ਸਾਡੀ ਜਿਹੜੀ ਆਰਗੇਨਾਈਜੇਸ਼ਨ ਦਾ ਟੀਚਾ ਹੈ ਜੀ, ਅਸੀਂ ਇਸ ਵਾਰੀ ਬਣਾ ਰਹੇ ਹਾਂ ਜੀ 2400 ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ ਆਲ ਓਵਰ ਇੰਡੀਆ 'ਚ, 1.5 ਲੱਖ ਯੂਨਿਟ ਆਲ ਓਵਰ ਇੰਡੀਆ 'ਚ ਅਸੀਂ ਕਰ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਬਲੱਡ ਡੋਨੇਸ਼ਨ ਕਰੋ। ਸਾਡਾ ਇਹ ਜਿਹੜਾ ਅੱਜ ਦਾ ਜਿਹੜਾ ਕੈਂਪ ਲੱਗਿਆ, ਉਹ ਲੱਗਿਆ ਜੀ ਰਾਹੋਂ ਰੋਡ ਤੇ ਜੈਨ ਨਗਰ। ਸਾਡੇ ਵਿਚਕਾਰ ਪਹੁੰਚੇ ਨੇ ਸਰਦਾਰ ਦੁਖਨਿਵਾਰਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਪ੍ਰਿਤਪਾਲ ਸਿੰਘ ਜੀ, ਜਿਹੜੇ ਕਿ ਇਹਨਾਂ ਨੇ ਦੁਖਨਿਵਾਰਨ ਸਾਹਿਬ ਦੀ ਸੇਵਾ ਜਿਹੜੀ ਨਿਭਾ ਰਹੇ ਨੇ। ਇਹਨਾਂ ਨੇ ਅੱਜ ਇੱਥੇ ਸਾਡੇ ਪਹੁੰਚ ਕੇ ਜਿਹੜਾ ਕੈਂਪ ਦਾ ਸਾਰਿਆਂ ਨੂੰ ਉਤਸ਼ਾਹ ਵਧਾਇਆ ਜੀ। ਅੱਜ ਸਾਡੇ ਇੱਥੇ ਚਾਰ ਕੈਂਪ ਲੱਗੇ ਨੇ ਜੀ, eyes checkup camp, dental checkup camp, medicine camp ਤੇ ਖੂਨਦਾਨ ਦਾ ਕੈਂਪ। ਇਹ ਸਾਡਾ ਜਿਹੜਾ ਟੀਚਾ ਆ, ਅਸੀਂ ਘਰ ਘਰ ਜਿਹੜੀ ਕੰਪੇਨ ਆ, ਇਹ ਜਿਹੜੀ ਖੂਨਦਾਨ ਦੀ, ਇਹ ਪਹੁੰਚਾਉਣੀ ਹੈ, ਕਿਉਂਕਿ 1 ਕਰੋੜ 140 ਕਰੋੜ ਦੀ ਆਬਾਦੀ ਹੈ ਜੀ। ਸਿਰਫ ਆਲ ਓਵਰ ਇੰਡੀਆ 'ਚ 1 ਕਰੋੜ ਡੋਨਰ ਹੈ, ਜਿਹੜਾ ਕਿ ਆਲ ਓਵਰ ਇੰਡੀਆ ਨੂੰ ਸੰਭਾਲ ਰਿਹਾ। ਸਾਇੰਸ ਆਪਣੀ ਇੰਨੀ ਤਰੱਕੀ ਕਰ ਚੁੱਕੀ ਆ, ਹਰ ਚੀਜ਼ ਕਰ ਚੁੱਕੀ ਆ, ਲੇਕਿਨ ਬਲੱਡ ਬਣਾਉਣ ਵਾਲੀ ਮਸ਼ੀਨ ਨਹੀਂ ਬਣਾ ਪਾਈ। ਆਪਣੀ ਬਾਡੀ ਵੀ ਇੱਕ ਮੋਟਰਸਾਈਕਲ ਦੀ ਤਰ੍ਹਾਂ ਆ। ਨਵਾਂ ਮੋਟਰਸਾਈਕਲ ਲਿਆਈਏ ਨਾ, ਜਿਹਨੂੰ 10-15 ਹਜ਼ਾਰ ਕਿਲੋਮੀਟਰ ਇਕੱਠਾ ਚਲਾ ਦਈਏ, ਉਹਦਾ ਵੀ ਇੰਜਨ ਸੀਜ਼ ਹੋ ਜਾਂਦਾ। ਇਸੇ ਤਰ੍ਹਾਂ ਹੀ ਆਪਣੀ ਬਾਡੀ ਹੈ। ਬਾਡੀ ਦਾ ਅਗਰ ਆਪਾਂ ਖੂਨ ਰੋਟੇਸ਼ਨ ਨਹੀਂ ਘੁਮਾਉਂਦੇ, ਤਾਂ ਆਪਣੇ ਜਿਹੜੇ ਸਟਾਕਸ ਬਣਦੇ ਨੇ, ਸ਼ੂਗਰ, ਬੀਪੀ, ਕੈਸਟਰੋਲ, ਇਹ ਸਾਰੀਆਂ ਬਿਮਾਰੀਆਂ ਇਸ ਬਲੱਡ ਦੇ ਥਰੂ ਹੀ ਲੱਗਦੀਆਂ ਨੇ। ਜੇ ਤੁਹਾਡਾ ਬਲੱਡ ਦੀ ਤੰਦਰੁਸਤੀ ਹੈਗੀ ਤੁਹਾਡੇ 'ਚ, ਤਾਂ ਤੁਹਾਨੂੰ ਕੋਈ ਵੀ ਜ਼ਿੰਦਗੀ ਦੇ ਵਿੱਚ ਜਲਦੀ ਬਿਮਾਰੀ ਨਹੀਂ ਲੱਗਦੀ। ਮੈਂ ਗਰੰਟੀ ਕਰਦਾ ਕਿ ਤੁਸੀਂ 3 ਸਾਲ, ਹਰ 3 ਮਹੀਨੇ ਬਾਅਦ ਬਲੱਡ ਡੋਨੇਸ਼ਨ ਕਰੀ ਜਾਓ, ਤੁਹਾਡਾ ਜਿਹੜਾ ਕੈਸਟਰੋਲ ਆ ਬਿਲਕੁਲ ਜ਼ੀਰੋ ਹੋ ਜਾਏਗਾ। ਤੁਹਾਨੂੰ ਕਦੀ 90% ਤੁਹਾਨੂੰ ਕਦੀ ਜ਼ਿੰਦਗੀ 'ਚ ਕੈਂਸਰ ਨਹੀਂ ਹੋ ਸਕਦਾ ਜੇ ਤੁਸੀਂ ਡੋਨੇਸ਼ਨ ਕਰਦੇ ਹੋ। ਲਗਾਤਾਰ ਇੱਦਾਂ ਹੀ ਲੱਗ ਰਹੇ ਆ ਜੀ। ਆਲਰੇਡੀ ਅੱਜ ਵੀ ਪੰਜਾਬ 'ਚ ਵੀ ਅੱਜ ਘੱਟੋ ਘੱਟ ਵੀ 15-16 ਕੈਂਪ ਨੇ ਜੀ, ਜਿਹੜੇ ਅਸੀਂ ਅੱਜ ਵੀ ਲਗਾਏ ਹੋਏ ਨੇ। ਲੁਧਿਆਣੇ 'ਚ ਵੀ ਅੱਜ ਚੱਲ ਰਿਹਾ ਜੀ, ਕਿਰਪਾਲ ਆਸ਼ਰਮ, ਉਹਨਾਂ ਨੇ ਵੀ ਲਗਾਇਆ ਹੋਇਆ ਸਾਡਾ ਕੈਂਪ। ਜਿੰਨੀਆਂ ਯੂਨੀਵਰਸਿਟੀਆਂ ਨੇ, ਜਿੰਨੇ ਕਾਲਜਿਸ ਨੇ, ਸਾਰੇ ਅਟੈਚ ਨੇ ਜੀ ਸਾਡੀ ਆਰਗੇਨਾਈਜੇਸ਼ਨ ਨਾਲ। ਸੋ ਮੈਂ ਇਹੀ ਕਹੂੰਗਾ ਜੀ ਵੀ ਸਾਰੇ ਰਲ ਕੇ ਇਹ ਜਿਹੜੀ ਮੁਹਿੰਮ ਆ, ਇਹਨੂੰ ਆਪਾਂ ਘਰ ਘਰ ਪਹੁੰਚਾਈਏ, ਤਾਂ ਜੋ ਸਾਰੀ ਜਿਹੜੀ ਆਪਣੀ ਸੰਸਾਰ ਜਾਗਰੂਕਤਾ ਪੈਦਾ ਕਰ ਸਕੀਏ। ਧੰਨਵਾਦ ਜੀ।
ਸਾਰੇ ਯੂਥ ਨੂੰ ਦੇਣਾ ਚਾਹੀਦਾ। ਬਲੱਡ ਦੇਣ ਨਾਲ ਵਧੀਆ ਰਹਿੰਦਾ ਸਰੀਰ, ਵਧੀਆ ਰਹਿੰਦਾ, ਕੋਈ ਬਿਮਾਰੀ ਨਹੀਂ ਲੱਗਦੀ।
ਜਿਹੜੇ ਜਿਹੜੇ ਮੇਰੇ ਵੀਰ
ਬਹੁਤ ਅੱਛਾ ਭਾਜੀ, ਮੈਂ ਬਹੁਤ ਵਾਰ ਦੇ ਚੁੱਕਾ, ਬਹੁਤ ਅੱਛਾ ਲੱਗਦਾ।
ਲੋਕਾਂ ਨੂੰ ਕੀ ਮੈਸੇਜ ਦੋਗੇ ਜੀ?
ਲੋਕਾਂ ਨੂੰ ਕਹਿੰਦਾ ਕਿ ਵੱਧ ਚੜ੍ਹ ਕੇ ਹਿੱਸਾ ਲਓ ਇਹ ਚੀਜ਼ 'ਚ, ਬਹੁਤ ਵਧੀਆ ਚੀਜ਼ ਆ। ਬਲੱਡ ਦੇਣ ਨਾਲ ਵਧੀਆ ਰਹਿੰਦਾ ਸਰੀਰ, ਵਧੀਆ ਰਹਿੰਦਾ।
ਹਾਂ,
ਕੀ ਕਹਿਣਾ ਚਾਹੋਗੇ ਜਿਹੜਾ ਕੈਂਪ ਲਾਇਆ?
ਜਿਹੜਾ ਅੱਜ ਨਾਫੀਆ ਟੀਮ ਵੱਲੋਂ ਬਲੱਡ ਕੈਂਪ ਰਾਹੋਂ ਰੋਡ ਜੈਨ ਕਲੋਨੀ ਵਿਖੇ ਲਾਇਆ ਗਿਆ, ਉੱਥੇ ਮੈਂ ਸਾਰੇ ਹੀ ਭਰਾਵਾਂ ਦਾ, ਜਿਹਨਾਂ ਨੇ ਆ ਕੇ ਇਸ ਬਲੱਡ ਕੈਂਪ ਨੂੰ ਕਾਮਯਾਬ ਬਣਾਇਆ, ਮੈਂ ਉੱਥੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਉੱਥੇ ਜਿਹੜੇ ਮੀਡੀਆ ਕਰਮਚਾਰੀ ਆਏ ਨੇ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਔਰ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਅੱਗੇ ਤੋਂ?
ਆਪਾਂ ਸਾਰਿਆਂ ਨੂੰ ਇੱਦਾਂ ਦੇ ਕੈਂਪ ਹਮੇਸ਼ਾ ਲਾਉਣੇ ਚਾਹੀਦੇ ਆ, ਵੱਧ ਚੜ੍ਹ ਕੇ ਇੱਦਾਂ ਦੇ ਕੈਂਪਾਂ 'ਚ ਯੋਗਦਾਨ ਪਾਉਣਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।